ਸਤਿਕਾਰ ਭਰਪੂਰ ਸਤਿ ਸ਼੍ਰੀ ਅਕਾਲ। ਮੈਂ ਰੋਸ਼ਨੀ, PM ਸ੍ਰੀ ਸਰਕਾਰੀ ਕੰਨਿਆ Senior Secondary Smart School Camp Batala, ਅੱਠਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਅੱਜ ਜ਼ਿਲ੍ਹੇ ਅੱਠਵੀਂ ਜਮਾਤ ਦੀ ਜ਼ਿਲ੍ਹੇ ਦੀ ਟੋਪਰ ਬਣੀ ਹਾਂ, ਜੋ ਕਿ ਮੈਂ ਮੈਰਿਟ ਹਾਸਿਲ ਕੀਤੀ ਹੈ। ਇਸ ਲਈ ਮੈਂ ਆਪਣੇ ਸਕੂਲ ਸਟਾਫ, ਸਬਜੈਕਟ ਟੀਚਰਸ ਸ਼ੁਕਰੀਆ ਅਦਾ ਕਰਦੀ ਹਾਂ, ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਅਤੇ ਮੇਰੀ ਕਲਾਸ ਟੀਚਰ ਮਿਸਿਸ ਹਰਮੀਤ ਕੌਰ ਜੀ ਨੇ, ਜਿਨ੍ਹਾਂ ਨੇ ਮੇਰਾ ਬਹੁਤ ਸਾਥ ਦਿੱਤਾ ਹੈ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਕਰਦੀ ਹਾਂ ਕਿ ਮੈਂ ਅੱਜ ਉਹਨਾਂ ਦੇ ਮਿਹਨਤ ਅਤੇ ਲਗਨ ਕਰਕੇ ਮੈਂ ਅੱਜ ਇਸ ਮੁਕਾਮ 'ਤੇ ਪਹੁੰਚ।
ਚੰਦਰ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਬਿਹਾਰ ਤੋਂ ਰਹਿਣੇ ਵਾਲੇ।
ਅੱਜ ਬੇਟੀ ਨੇ ਪੰਜਾਬੀ ਸਕੂਲ ਦੇ ਵਿੱਚ ਪੋਜੀਸ਼ਨ ਹਾਸਲ ਕੀਤੀ, ਕਿੱਦਾਂ ਲੱਗਦਾ ਪਿਆ ਤੁਹਾਨੂੰ?
ਮੈਨੂੰ ਬੜਾ ਖੁਸ਼ੀ ਹੈ ਕਿ ਫਸਟ ਆਈ ਦੀ ਹੈ। ਸਕੂਲ ਸਮਝ ਟੀਚਰ ਨੂੰ ਇਹਦੇ ਪੱਖ ਜਾਂਦੀ ਹੈ।
ਕਿੰਨੀ ਕੁ ਖੁਸ਼ੀ ਹੁੰਦੀ ਇੱਕ ਪਿਓ ਵਾਸਤੇ ਬੇਟੀ ਜਦੋਂ ਨੰਬਰ ਲੈ ਕੇ ਆਉਂਦੀ ਹੈ?
ਬੜਾ ਖੁਸ਼ੀ ਹੁੰਦੀ ਮੈਨੂੰ।
ਕਿਉਂਕਿ ਇੱਕ ਧੀ ਦਾ ਪਿਆਰ ਜਿਹੜਾ ਬਾਪ ਦੇ ਨਾਲ ਜ਼ਿਆਦਾ ਹੁੰਦਾ ਹੈ।
ਹਾਂਜੀ ਹਾਂਜੀ।
ਤੇ ਕਿੰਨੀ ਕੁ ਖੁਸ਼ੀ ਤੁਹਾਨੂੰ ਲੱਗਦੀ ਹੈ ਜੀ ਨਾਂ ਰੋਸ਼ਨ ਕੀਤਾ ਬੇਟੀ ਨੇ? ਕੀ ਕੰਮ ਕੀ ਕਰਦੇ ਤੁਸੀਂ?
ਮੈਂ ਟਾਇਲ ਮੇਸਨ ਦਾ ਕੰਮ ਕਰਦਾ।
ਮੇਰਾ ਨਾਮ ਮੰਨਤ ਹੈ। ਮੈਂ PM ਸ਼੍ਰੀ ਸਰਕਾਰੀ ਕੰਨਿਆ Senior Secondary Smart School Camp Batala ਦੀ ਵਿਦਿਆਰਥਣ ਹਾਂ ਅਤੇ ਮੈਂ ਅੱਠਵੀਂ ਜਮਾਤ ਵਿੱਚ ਹਾਸਲ ਕੀਤੀ ਹੈ। ਮੇਰੇ ਅੱਠਵੀਂ ਜਮਾਤ ਵਿੱਚੋਂ 600 ਵਿੱਚੋਂ 588 ਅੰਕ ਆਏ ਹਨ ਅਤੇ ਮੈਂ ਆਪਣੇ ਪ੍ਰਿੰਸੀਪਲ ਮੈਮ ਸ਼੍ਰੀਮਤੀ ਤਜਿੰਦਰ ਕੌਰ ਐਂਡ ਮੇਰੇ ਕਲਾਸ ਇੰਚਾਰਜ ਸ਼੍ਰੀਮਤੀ ਰੇਨੂ ਬਾਲਾ ਮੈਮ ਐਂਡ ਆਪਣੇ ਸਮੂਹ ਸਟਾਫ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਦੀ ਮਿਹਨਤ ਅਤੇ ਲਗਨ ਨਾਲ ਮੈਂ ਅੱਜ ਇਸ ਮੁਕਾਮ 'ਤੇ ਪਹੁੰਚੀ ਹਾਂ।
ਬੇਟਾ, ਜਦੋਂ ਪਤਾ ਲੱਗਾ ਰਿਜ਼ਲਟ ਦਾ, ਪਰਿਵਾਰ ਦੇ ਵਿੱਚ ਕਿੱਦਾਂ ਦਾ ਮਾਹੌਲ ਸੀ, ਕਿੱਦਾਂ?
ਬਹੁਤ ਵਧੀਆ। ਮੈਂ ਤਾਂ ਆਪਣੇ ਚਾਚੂ ਦੀ ਦੁਕਾਨ 'ਤੇ ਆਈ ਸੀ, ਉੱਥੋਂ ਮੈਂ ਰਿਜ਼ਲਟ ਵੇਖਿਆ ਅਤੇ ਮੇਰੇ ਚਾਚੂ ਹੈਂਡੀਕੈਪ ਸੀ ਅਤੇ ਜਦੋਂ ਉਹਨਾਂ ਨੇ ਮੇਰਾ ਰਿਜ਼ਲਟ ਵੇਖਿਆ ਤਾਂ ਮੈਨੂੰ ਗਲੇ ਲੈ ਕੇ ਮਿਲਣ ਲੱਗ ਪਏ ਕਿ ਕਹਿੰਦੇ, ਤੁਸੀਂ ਮੇਰਾ ਨਾਂ ਰੋਸ਼ਨ ਕਰ ਦਿੱਤਾ।
ਪਾਪਾ ਕੀ ਕੰਮ ਕਰਦੇ?
ਮੇਰੇ ਪਾਪਾ ਈ ਰਿਕਸ਼ਾ ਚਲਾਉਂਦੇ ਆ।
ਭਾਜੀ, ਕੀ ਨਾਮ ਤੁਹਾਡਾ?
ਪਵਨ ਕੁਮਾਰ।
ਹੁਣ ਮੈਂ ਜੀ, ਕੰਮ ਕੀ ਕਰਦੇ ਤੁਸੀਂ?
ਈ ਰਿਕਸ਼ਾ ਚਲਾਉਂਦੇ।
ਅੱਜ ਬੇਟੀ ਨੇ ਪੋਜੀਸ਼ਨ ਹਾਸਲ ਕੀਤੀ, ਕਿੰਨੀ ਕੁ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈਗੀ ਹੈ। ਸਾਰੇ ਪ੍ਰਿੰਸੀਪਲ ਮੈਮ, ਸਟਾਫ, ਸਮੂਹ ਸਟਾਫ ਇਹਨਾਂ ਬਹੁਤ ਧੰਨਵਾਦ ਕੀਤਾ ਜਿਹੜੀ ਮੇਰੀ ਬੇਟੀ ਇੱਥੋਂ ਤੱਕ ਪੁੱਜੀ ਹੈ। ਬਾਕੀ ਚਲੋ, ਇਹਨਾਂ ਦੀ ਸਦਕਾ ਅਸੀਂ ਵੀ ਕੁਝ ਬਣ ਜਾਵਾਂਗੇ।
ਕਿੰਨੀ ਕੁ ਖੁਸ਼ੀ ਹੁੰਦੀ ਹੈ ਬਾਪ ਵਾਸਤੇ?
ਬਹੁਤ ਜ਼ਿਆਦਾ। ਜੇ ਮੈਂ ਨਹੀਂ ਪੜ੍ਹ ਸਕਿਆ ਨਾ, 10 ਪਾਸ ਮੈਂ ਵੀ ਕੀਤੀ, ਪਰ ਮੈਂ ਉਹ ਮੁਕਾਮ 'ਤੇ ਨਹੀਂ ਪੁੱਜਿਆ ਹੈਗਾ। ਮੇਰੀ ਬੇਟੀ ਨੇ ਮੇਰਾ ਨਾਂ ਰੋਸ਼ਨ ਕੀਤਾ।
ਜਦੋਂ ਪਤਾ ਲੱਗਾ ਫਿਰ ਪਰਿਵਾਰ 'ਚ ਕਿੰਨੀ ਕੁ ਖੁਸ਼ੀ ਸੀ?
ਮੈਂ ਕੱਲ੍ਹ ਦੀ ਅੱਧੀ 5 ਵਜੇ ਤੋਂ ਬਾਅਦ ਈ ਰਿਕਸ਼ਾ ਨਹੀਂ ਚਲਾਇਆ।
ਲੱਗਦਾ ਇੱਕ ਮਿਹਨਤ ਜਿਹੜੀ ਤੁਸੀਂ ਕਰਦੇ ਸੀ ਉਹਦਾ ਰੰਗ ਲਿਆਇਆ, ਬੱਚੇ ਨੇ ਨਾਂ ਰੋਸ਼ਨ ਕੀਤਾ ਤੁਹਾਡਾ।
ਹਾਂਜੀ। ਹਾਂਜੀ, ਬਹੁਤ ਮੇਰੇ ਬੇਟੀ ਨੇ ਬਹੁਤ ਮੇਰਾ ਨਾਂ ਰੋਸ਼ਨ ਕੀਤਾ।
ਕੀ ਕਹਿਣਾ ਚਾਹੁੰਦੇ ਜਿਹੜੇ ਜਿਨ੍ਹਾਂ ਦੇ ਧੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਬੇਟੀ ਨੂੰ ਬੱਚਾ ਬੇਟਾ ਬਰਾਬਰ ਸਮਝਣਾ ਚਾਹੀਦਾ। ਜੇ ਆਪਣਾ ਕੁਛ ਨਹੀਂ ਤਾਂ ਇੱਕ ਬੱਚਿਆਂ 'ਤੇ ਦੇਖੋ। ਜੇ ਮੈਂ ਨਹੀਂ ਪੜ੍ਹ ਸਕਦਾ, ਮੇਰੇ ਬੱਚੇ ਮੇਰਾ ਨਾਂ ਰੋਸ਼ਨ ਕਰਨਗੇ।
ਲੱਗਦਾ ਨਹੀਂ ਜਿਹੜਾ ਬੰਦਾ ਆਪ ਨਹੀਂ ਪੜ੍ਹਿਆ, ਉਹ ਆਪਣੇ ਬੱਚੇ ਨੂੰ ਜ਼ਰੂਰ ਪੜ੍ਹਾਉਣਾ ਚਾਹੀਦਾ, ਉਹਨੂੰ ਬਾਅਦ 'ਚ ਪਤਾ ਲੱਗਦਾ ਵੀ।
ਹਾਂ, ਪੜ੍ਹਨਾ ਚਾਹੀਦਾ। ਹਾਂਜੀ, ਪੜ੍ਹਨਾ ਚਾਹੀਦਾ।